ਉੱਥੇ ਰਾਜਸਥਾਨ ਦੇ ਬਾਂਸਵਾੜਾ ਦਾ ਇੱਕ ਪੂਰਾ ਪਰਿਵਾਰ ਭਿਆਨਕ ਪਲੇਨ ਹਾਦਸੇ ਦੀ ਭੇਟ ਚੜ੍ਹ ਗਿਆ। ਪਤੀ ਪਤਨੀ ਸਣੇ ਤਿੰਨ ਬੱਚਿਆਂ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ। ਪਰਿਵਾਰ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਸੀ। ਪੂਰਾ ਪਰਿਵਾਰ ਲੰਡਨ ਜਾਣ ਤੇ ਬਹੁਤ ਖੁਸ਼ ਸੀ ਤੇ ਹੱਸਦੇ ਖੇਡਦੇ ਪਰਿਵਾਰ ਦੀ ਆਖਰੀ SELFIE ਵੀ ਸਾਹਮਣੇ ਆਈ ਹੈ। ਡਾਕਟਰ Komi Vyas ਉਦੈਪੁਰ ਦੇ ਪੈਸੀਫਿਕ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ, ਜਦਕਿ ਉਹਨਾਂ ਦੇ ਪਤੀ ਡਾਕਟਰ Pratik Joshi ਲੰਡਨ ਦੇ ਵਿੱਚ ਡਾਕਟਰ ਸਨ। ਡਾਕਟਰ ਕੋਮੀ ਨੇ ਕੁਝ ਦਿਨ ਪਹਿਲਾਂ ਆਪਣੇ ਪਤੀ ਦੇ ਨਾਲ ਲੰਡਨ ਸ਼ਿਫਟ ਹੋਣ ਦੇ ਲਈ ਉਦੈਪੁਰ ਦੇ ਵਿੱਚ ਆਪਣੀ ਨੌਕਰੀ ਛੱਡ ਦਿੱਤੀ ਸੀ। ਦੋਵਾਂ ਦੇ ਤਿੰਨ ਬੱਚੇ, ਜਿਸ ਦੇ ਵਿੱਚ 8 ਸਾਲ ਦੀ Miraya, 5 ਸਾਲ ਦਾ ਨਕੁਲ ਤੇ 5 ਸਾਲ ਦੇ Pradyut Joshi ਦੀ ਜਾਨ ਚਲੀ ਗਈ। ਇਹ ਤਸਵੀਰਾਂ ਵੀ ਆਪਣੇ ਆਪ ਦੇ ਵਿੱਚ, ਇਹ ਪੂਰੀ ਘਟਨਾ ਵੀ ਆਪਣੇ ਆਪ ਦੇ ਵਿੱਚ ਰੌਂਗਟੇ ਖੜੇ ਕਰ ਦੇਣ ਵਾਲੀ ਹੈ, ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਆ ਕਿ ਪਰਿਵਾਰ ਨੇ ਅੱਗੇ ਫਿਊਚਰ ਦੀ ਪਲਾਨਿੰਗ ਕੀਤੀ ਕਿ ਇੱਕ ਜਗ੍ਹਾ ਇਕੱਠੇ ਹੁੰਦੇ ਆ, ਬ੍ਰਿਟਨ ਦੇ ਵਿੱਚ ਸੈਟਲ ਹੁੰਦੇ ਆ, ਕਿਉਂਕਿ ਪਤਨੀ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜੌਬ ਕਰ ਰਹੇ ਸਨ। ਅਸਤੀਫਾ ਦਿੱਤਾ, ਆਪਣੇ ਬੱਚਿਆਂ ਦੇ ਨਾਲ ਜਾਣ, ਹਜੇ ਲੰਡਨ ਜਾਣ ਦੀ ਤਿਆਰੀ ਸੀ, ਜਹਾਜ਼ ਟੇਕ ਆਫ ਕੀਤਾ, ਪਰ ਕੁਝ ਸਕਿੰਟਾਂ ਦੇ ਬਾਅਦ 'ਚ ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਇਹ ਦਰਦਨਾਕ ਦਾਸਤਾਨ ਇਸ ਪਰਿਵਾਰ ਦੀ। ਰਾਜਸਥਾਨ ਦੇ ਬਾਂਸਵਾੜਾ ਦਾ ਦਰਅਸਲ ਇਹ ਪੂਰਾ ਪਰਿਵਾਰ ਜੋ ਕਿ ਇਸ ਭਿਆਨਕ ਪਲੇਨ ਹਾਦਸੇ ਦੀ ਭੇਟ ਚੜ੍ਹ ਗਿਆ।